ਲੈ ਜਾ ਕੋਈ ਗੱਲ
ਵੇਚਣਾ ਕਿੰਨੇ ਦਾ ਜਾਣਾ ਦੱਸ ਵੀ ਮੈਂ ਬੋਣੀ ਕਰਨੀ ਹੈ ਤੂੰ ਉਹ ਯਾਰ ਆਏ ਨਹੀਂ ਤੂੰ
ਭਾਈ 500 ਘੱਟ ਦੇ ਦੇ 8 ਦੇ ਦੇ
ਯਾਰ ਤੇ ਸਹੀ ਸਹੀ ਦੱਸਦਾ ਭਾਈ
ਤੇ ਮੈਂ ਹਜ਼ਾਰ ਵਧਾ ਦਿੰਦਾ ਇਹ ਚਾਰ ਦਾ ਕਹਿੰਦੇ ਸੀ ਪੰਜ ਦਾ ਦੇ ਇੱਕ ਮਿੰਟ ਸੁਣ ਜਿਹੜਾ ਕਾਨੂੰਨ ਆ ਮੰਡੀ ਦਾ ਉਸ ਮ- ਕਾਨੂੰਨ
ਲੈ ਹੋਰ ਤੇਰਾ ਕੋਈ ਉਹ ਤੇ
वो कानून होना चाहिए मंडी का।
ਮੁਤਾਬਕ ਚੱਲ ਇੱਕ ਮਿੰਟ ਸੁਣ ਮੁੱਲ ਉਹ ਹੁੰਦਾ ਜਿਹੜਾ ਅਗਲਾ ਪੈਸੇ ਤੇਰੇ ਹੱਥ 'ਚ ਚੀਜ਼ ਅਗਲੇ ਦੇ ਹੱਥ 'ਚ। ਮ- ਮੈਂ ਤਾਂ ਦੋ ਗੱਲਾਂ ਜਾਣਦਾ
ਦੱਸ ਦੇ ਫਿਰ
ਥੱਲੇ ਹੋ ਭਰਾਵੇ ਦੀ
ਬੋਲ ਕਿੰਨੇ ਦਾ ਪਾਉਣਾ ਓਏ 8 7 ਨੂੰ ਛੱਡ ਜੇ ਤਾਂ ਵੇਚਣਾ ਤਾਂ ਉਹੋ ਜੀ ਗੱਲ ਕਰ ਲੈ ਜੇ ਨਹੀਂ ਵੇਚਣਾ ਤੇਰੀ ਮਰਜ਼ੀ ਆ
ਹਟੇ ਨਹੀਂ
ਔਰੇ ਆ ਜਾ ਇੱਧਰ ਇੱਧਰ ਕੀ ਹੈ
ਤੁਸੀਂ ਭੱਜਣ ਤਾਂ ਲੱਗੇ ਆ ਤੂੰ ਤਾਂ ਤੂੰ ਦੱਸ ਤੂੰ ਤਾਂ ਦੱਸ ਤੂੰ ਯਾਰ
ਤੂੰ ਕਹਿ ਦੇ ਤੂੰ ਕਹਿ ਦੇ ਕੋਈ ਕਹਿ ਦੇ ਹਾਂ ਨਾ ਇੱਕੋ ਹੀ ਕਹਿ ਦੇ ਹਾਂ ਜਾਇਜ਼ ਕਹੀਂ ਆ ਲੈ ਤੇਰਾ ਚਿੱਤ ਮੰਨਿਆ ਵਿੱਚ ਇਹਨਾਂ ਦਾ ਚਿੱਤ ਮੰਨਿਆ ਲੈ ਲੈ ਲਿਖਾਈ ਆਪੋ ਆਪਣੇ ਸਾਢੇ ਛੇ ਦਾ ਚੱਕ ਅਰੇ ਉਹ ਫੜਾ ਉਰੇ ਉਹ ਫੜਾ ਦੇ ਛੱਡ ਆਖੇ ਲੱਗ ਉਹ ਤੇਰੇ ਫਾਇਦੇ ਚ ਹੈ ਉਹ ਤੇਰੇ ਫਾਇਦੇ ਚ ਹੈ ਆਖੇ ਲੱਗ
ਚੱਲ ਯਾਰ ਉਹ ਕਰ ਲੈ ਫੜ ਯਾਰ ਉਹ ਫੜ ਯਾਰ ਲਾ ਯਾਰ ਹੋ ਗਿਆ ਯਾਰ
वो ठीक है साढ़े छः
ਦੇ ਪਾ ਦੇ ਯਾਰ
ਤੋਂ ਘੱਟ ਸੱਤ ਦਾ ਉਹ ਛੱਡ
ਉਹ ਚੱਲ ਛੱਡ ਪਰ ਯਾਰ ਹੁਣ
वो ठीक है ठीक है ठीक है वो ठीक है
ਉਹ 200 ਘੱਟ ਉਹ 200 ਘੱਟ
ਉਹ ਚੱਲ ਯਾਰ
वो ठीक है भरा छड़ दे यार
ਛੱਡੀ ਉਹ ਛੱਡ ਉਰੇ ਇੱਕ ਮਿੰਟ ਇੱਕ ਮਿੰਟ ਰੁਕਤਾ ਜਾ ਆਲਾ ਫੜੋ ਜੇ ਤਾਂ ਲੈਣਾ ਤੇ ਤੁਹਾਡੀ ਮਰਜ਼ੀ ਹੈ ਪੂਰੇ ਸੱਤ ਦਾ ਫੜ ਦੇ ਪੈਸੇ
चल ठीक है चल यार
ਚੱਲ
ਦੇ ਪ- ਲਿਖਾਈ
नहीं
ਨਹੀਂ ਲਿਖਾ
ਆਪੋ ਆਪਣੀ ਉਹ ਮੈਂ ਕਿਉਂ
नहीं लिखाई कोई नहीं
ਨਹੀਂ ਲਿਖਾ ਦੇਖਣਾ ਨਹੀਂ ਯਾਰ
ਕਿਹੜਾ ਨਹੀਂ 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 ਇੱਕ ਮਿੰਟ ਸੁਣ ਜਿਹੜਾ ਕਾਨੂੰਨ ਆ ਮੰਡੀ ਦਾ ਉਸ ਮ- ਕਾਨੂੰਨ ਮੁਤਾਬਕ ਚੱਲ ਇੱਕ ਮਿੰਟ ਸੁਣ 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 ਇਹ ਸੁਣ ਸੁਣ
वो कानून होना चाहिए मंडी का।
ਮੈਂ ਇਹ ਟੱਕਰ ਮਾਰਾ ਥਾ
ਜਿਹੜਾ ਕਾਨੂੰਨ ਆ ਨਾ ਮੰਡੀ ਦਾ ਕਾਨੂੰਨ ਮੁਤਾਬਕ ਤੇ ਚੱਲ ਕਾਨੂੰਨ ਮੁਤਾਬਕ ਚੱਲ ਉਹ ਮੈਂ ਵੀ ਲਾਉਂਗਾ
जो कानून है मंडी का वो होना चाहिए सही गल
ਵੱਧ
और सो उनका जो कानून है जो कानून है सही
ਸੌ ਦਾ ਲੱਗਣਾ ਉਹ ਕਾਨੂੰਨ ਹੈ ਹਾਂ ਕਾਨੂੰਨ ਮੁਤਾਬਕ ਚੱਲਣਾ ਹੈ, ਬਗੈਰ ਕਾਨੂੰਨ ਨਹੀਂ
ਉਹ ਨਹੀਂ ਠੀਕ ਹੈ ਜੋ
ਇਹਦਾ ਟੱਕਰ ਮਾਰਾ ਮਾਰਤਾ ਯਾਰ
जो कानून है वो
ਨਾ ਜੀ ਕਾਨੂੰਨ ਮੁਤਾਬਕ ਚੱਲੋ
ਹਾਂ ਬੜਿਆ ਮੈਂ ਟੱਕਰ ਮਾਰਾ ਯੋ
ਨਹੀਂ ਮਾਰਦੇ ਤੁਸੀਂ
ਉਹ ਕੌਣ ਆ
चल बुनी बट्टा हो गया तेरा यार तू
ਉਹ ਮੰਡੀ ਤਾਂ ਠੰਡੀ ਅੱਜ ਠੀਕ ਆ
ਸੱਤੇ ਰੋਕ ਯਾਰ ਮਾੜਾ ਜਿਹਾ।
ਲਿਖਾਈ ਕਰਾ ਦੇ ਯਾਰ ਬਈ
ਉਹ ਯਾਰ ਆਪਣੀ ਆਪਣੀ ਐਵੇਂ ਬੱਚਿਆਂ ਵਾਲੀ ਗੱਲ ਕਰੀ ਜਾਂਦਾ ਦੋ ਤਿੰਨ
नहीं नहीं लिखाई कोई नहीं
ਮਨੂੰ ਫੜ ਥੋੜਾ ਮੁਝੇ ਮਾਰ ਦੂਗਾ ਇਹ।
ਚਾਰ ਪੰਜ ਛੇ ਆਲਾ ਸੱਤ
ਟੱਕਰ ਮਾਰਾ ਯੋ ਯਾਰ 500 ਰੁਪਏ ਹੋਰ ਘਟਾ ਯਾਰ ਇਹ ਭੈਣ ਟੱਕਰ ਮਾਰ ਰਹਾ ਯਾਰ
ਪੱਟੀ ਪੁੱਟੀ
ਉਹਦਾ ਕੋਈ ਫਾਇਦਾ ਨਹੀਂ ਮੁੱਲ ਉਹ ਹੁੰਦਾ ਜਿਹੜਾ ਅਗਲਾ ਪੈਸੇ ਤੇਰੇ ਹੱਥ 'ਚ ਚੀਜ਼ ਅਗਲੇ ਦੇ ਹੱਥ 'ਚ।
ਸਮਝ
ਮ- ਮੈਂ ਤਾਂ ਦੋ ਗੱਲਾਂ ਜਾਣਦਾ ਕਿੰਨੇ ਦਾ ਵੇਚਣਾ ਹੋਇਆ
ਦੱਸ ਦੇ ਫਿਰ ਹੁਣ ਤੈਨੂੰ ਦੱਸਿਆ ਤਾਂ ਹੈ।
ਨਹੀਂ ਜਾਇਜ਼ ਗੱਲ ਕਹੇ ਕੋਈ ਹਾਂ ਨਾ ਇਹ ਤਾਂ ਹੁਣ ਚਾਰ ਦਾ ਕਹਿੰਦੇ ਆ ਦੱਸ ਮੈਂ ਫਿਰ ਕਿੰਨੇ ਦਾ ਹਾਂ ਨਾ
ਤੂੰ ਦੱਸ ਦੇ ਹੁਣ ਚਾਰ ਦਾ ਚਾਰ ਦਾ ਲੈ ਜਾ 8000 ਰੁਪਏ ਤੈਨੂੰ ਸਾਢੇ ਅੱਠ ਕਿਹਾ ਤੂੰ ਲੈ ਜਾ ਕੋਈ ਗੱਲ ਨੀ।
ਵੇਚਣਾ ਕਿੰਨੇ ਦਾ ਜਾਣਾ ਦੱਸ ਵੀ ਮੈਂ ਬੋਣੀ ਕਰਨੀ ਹੈ ਤੂੰ ਉਹ ਯਾਰ ਆਏ ਨਹੀਂ ਤੂੰ ਵੀ ਕੋ- ਕੋਈ ਨਹੀਂ ਵੇਚਦੇ ਹਾਂ ਨਾ ਇੱਕੋ ਹੀ
ਭਾਈ 500 ਘੱਟ ਦੇ ਦੇ 8 ਦੇ ਦੇ ਇੱਕੋ ਹੀ ਨਿਬੇੜਦਾ 7500 ਦਾ ਲੈ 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 ਜਾ
ਦੱਸ ਹਾਂ ਵੀ ਤੂੰ ਦੱਸ ਪੂਰਾ ਦੇ ਸਾਈ ਇਧਰ ਆ ਮਨ
ਮੈਂ ਤੈਨੂੰ 1000 ਰੁਪਏ ਘਟਾ
ਭਾਈ ਤਾਂ ਪੈਸੇ ਖਤਮ ਹੋ ਗਏ ਮੇਰੇ ਕੋਲ
ਕਿਉਂ ਜੀ ਆ ਜਾ ਆ ਜਾ ਬਾਈ ਆ।
ਪੈਸੇ ਕਿਤੋਂ
ਮੈਂ ਕਹਿ ਤਾ ਯਾਰ 7500 ਰੁਪਏ ਹੁਣ ਦੱਸ
ਉਹ ਨਹੀਂ ਯਾਰ ਸਾਢੇ ਸੱਤ ਦਾ ਹੈ ਨਹੀਂਗਾ ਇਹਨਾਂ ਤਾਂ ਤੇਰਾ ਵੀ ਧੱਕਾ ਸੁਬਾ ਤੂੰ ਟਾਈਮ ਨਹੀਂ ਸੰਭਾਲਿਆ ਜਾਂ ਤੈਨੂੰ ਸਾਢੇ ਛੇ ਲੱਗਿਆ ਨਹੀਂ ਸੁਬਾ ਤੂੰ ਟਾਈਮ ਨਹੀਂ ਸੰਭਾਲਿਆ ਸੁਬਾ ਦਾ ਟਾਈਮ ਗਿਆ ਹੁਣ ਦੱਸ ਕਿੰਨੇ ਦਾ ਦੇਣਾ
ਯਾਰ ਮੈਂ ਚਾਚਾ 1000 ਘਟਾਤਾ
ਉਹ ਯਾਰ ਸਹੀ ਸਹੀ ਦੱਸਦਾ ਭਾਈ
ਤੇ ਮੈਂ ਹਜ਼ਾਰ ਵਧਾ ਦਿੰਦਾ ਇਹ ਚਾਰ ਦਾ ਕਹਿੰਦੇ ਸੀ ਪੰਜ ਦਾ ਦੇ ਸਿੱਧੀ ਜੀ ਗੱਲ ਆ ਪਰ ਹੁਣ ਮੇਰੇ ਸਾਹਮਣੇ ਤਾਂ ਲੱਗਿਆ ਹੁਣ ਮੈਂ ਮੈਂ ਗੱਲ ਸੁਣ
ਲੈ ਹੋਰ ਤੇਰਾ ਕੋਈ ਉਹ ਤੇਰੇ ਸਾਹਮਣੇ ਹੀ ਪੈਸੇ ਲੱਗੇ ਹੋਏ ਨੇ ਫਿਰ ਕੋਈ ਗੱਲ ਨੀ ਤੈਨੂੰ ਵੀ ਪਤਾ ਹੀ ਹੈ ਫਿਰ ਤੈਨੂੰ ਵੀ ਪਤਾ ਪਰਚੀ ਮੈਂ ਕਰਾ ਦੂੰ ਬਾਈ ਹੋਰ ਦੱਸ ਇਹਨਾਂ ਦੀ ਹੋਰ ਦੱਸ
ਕਿੰਨੇ ਦਾ ਭਾਈ ਕਿੰਨੇ ਦਾ
ਕਿੰਨੇ ਦਾ
ਸਾਢੇ ਸੱਤ ਚ ਪਰਚੀ ਮੈਂ ਕਰਾ ਦੂੰ
ਨਾ ਨਾ ਯਾਰ ਸਹੀ ਸਹੀ ਬਤਾ ਦੇਣਾ ਤਾਂ
ਨਾ ਜੀ ਨਾ
ਯਾਰ ਪਤਾ ਕੀ ਗੱਲ ਹੈ
ਭਾਈ
ਉਹਦੇ ਗੱਲ ਇੱਕੋ ਹੀ ਕਹਦੇ ਹਾਂ ਨਾ
ਯਾਰ ਚਾਚਾ ਹੁਣ ਕਹਿ।
ਕਹਾ ਯਾਰ ਇੱਕ ਹੀ ਕਹਾ ਦੇ ਯਾਰ ਇੱਕ ਹੀ ਇੱਕ ਹੀ ਕਹਾ ਦੇ
ਨਹੀਂ ਇੱਕੋ ਹੀ ਕਹਿ ਦੇ ਹਾਂ ਨਾ ਇੱਕੋ ਹੀ ਕਹਿ ਦੇ ਮੁੜ ਕੇ ਨਹੀਂ ਕਹਿੰਦਾ।
ਮੈंने ਮੁੜ ਕੇ ਨਹੀਂ ਕਹਿਣੇ ਮੈਂ ਘਟਾਉਣਾ ਘਟਾਉਣਾ ਨਹੀਂ ਘਟਾਉਣਾ ਨਹੀਂ 1 ਰੁਪਿਆ ਵੀ।
ਜਾਇਜ਼ ਕਹੀ ਜਾਇ- ਜਾਇਜ਼ ਕਹੀ। ਹਾਂ ਬੋਲ।
ਆ ਰੁਪਿਆ 7000 ਦਾ ਲੈ ਜਾ ਜਾ ਬਸ
ਲੈ ਫੜ ਸਾਢੇ ਪੰਜ ਦਾ ਦੇ।
ਨਹੀਂ ਯਾਰ ਸਾਨੂੰ
ਯਾਰ ਚਾਚਾ ਉਹੀ ਕੱਚੀਆਂ ਗੱਲਾਂ ਕਰੀ ਜਾਂਦਾ ਉਹਨਾਂ ਫੇਰ ਤੂੰ ਹੀ।
ਚੱਲ ਲਿਖਾਈ ਕਰਾ ਦੇਣਗੇ
ਨਹੀਂ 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 ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੇਰੇ ਵਿੱਚ
ਉਹ ਯਾਰ ਤੈਨੂੰ ਆਪ ਪਤਾ ਲੱਗਿਆ ਮੁੱਲ ਦਵਾ ਦੇ ਬਸ ਅਗਲੇ ਨੂੰ।
ਉਹ ਲੱਗਿਆ ਫਿਰ ਉਹ ਹੋਰਨਾਂ ਨੇ ਲਾਏ ਸੀ ਹੁਣ ਮੈਂ ਤਾਂ ਇਹਨਾਂ ਮੁਤਾਬਕ ਚੱਲਣਾ ਨਾ
ਚੱਲ ਨਹੀਂ ਯਾਰ ਛੱਡ ਯਾਰ ਨਹੀਂ ਵੇਚਦੇ ਨਹੀਂ ਫਿਰ ਵੀ ਕੋਈ ਗੱਲ ਨਹੀਂ
ਜਦ ਤੂੰ ਟਾਈਮ ਨਹੀਂ ਸੰਭਾਲਿਆ ਹੁਣ ਵੀ ਸੰਭਾਲ ਲੈ।
ਉਹ ਕੋਈ ਗੱਲ ਨਹੀਂ
ਐਦੋਂ ਵੱਧ ਦਾ ਹੈ ਨਹੀਂਗਾ ਲਾਸਟ 6000 ਦਾ ਲਾਸਟ 6000 ਦਾ ਨਾ 6000 ਦਾ ਪੈਸੇ ਦੇ ਜਾ ਤੂੰ ਮਾਰੀ ਜਾਣਾ ਹੈਗਾ ਮੈਂ 6 ਦਾ ਪੂਰੇ ਦਾ ਲਿਖਾਈ ਆਪੋ ਆਪਣੀ ਆ।
ਤੇਰੇ ਮੁਕੱਦਰਾ ਜਾਊ ਵਿਕ ਜੂ ਨਹੀਂ ਦੇਣਾ ਨਹੀਂ ਛੇਦਾ ਦੇਣਾ ਨਹੀਂ ਹੈਗਾ, ਛੇ ਉਹ ਦੇਣਾ ਨਹੀਂ ਹੈਗਾ ਕਿੰਨੇ ਦਾ? ਤੇਰੇ ਨੇ ਪਾਉਣਾ ਹੈ, ਤੈਨੇ ਪਾਉਣਾ ਹੈ, ਹੁਣ ਇੱਕੋ ਹੀ ਗੱਲ ਮੈਂ ਕਹਿੰਦਾ
ਚੱਲ ਸਾਢੇ ਪੰਜ ਕਾ ਆਪਾਂ
ਪੰਜ ਪੈਸੇ ਵੀ ਨਹੀਂ ਪੰਜ ਪੈਸੇ ਵੀ ਨਹੀਂ ਪੰਜ ਪੈਸੇ ਵੀ ਨਹੀਂ ਨਾ ਨਾ 6500 ਦਾ ਨਹੀਂ ਨਾ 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 6 ਦਾ ਕਿਹਾ ਜੀ ਪੈਸੇ ਦਿਓ
ਮੇਰੀ ਬਾਤ ਸੁਣ ਲੈ ਤੈਨੂੰ 6500 ਦਾ ਲੈ ਜਾ ਲੈ ਕੇ ਲੈ ਲੈ ਪਾ ਕੇ ਨਹੀਂ ਲੈ ਬਸ ਕਿੰਨੇ ਦਾ ਹੋ ਗਿਆ ਹੁਣ 6000 ਰੁਪਇਆ ਕਹਿੰਦੇ ਨੇ ਯਾਰ ਮੈਂ ਮੈਂ 6500 ਲਵਾਇਆ ਹੀ ਨਹੀਂ ਪਹਿਲਾਂ ਲਵਾਇਆ।
ਬਤਾ ਤਾ ਯਾਰ
ਦਿਓ ਪੈਸੇ ਨਹੀਂ ਸਾਢੇ ਪੰਜ ਦਾ ਨਹੀਂ ਜੀ ਦੇਖ ਲੈ ਭਾਈ ਸਾਢੇ ਪੰਜ ਦਾ ਕਹਿੰਦਾ ਤਾਂ ਇਹ ਤਾਂ ਸਾਢੇ ਪੰਜ ਕਹਿੰਦਾ ਨਹੀਂ ਮੈਂ ਤਾਂ ਕਿਉਂ ਮੁੜਨਾਗਾ ਛੇ ਕਹਿਦਾ ਯਾਰ ਮੈਂ ਤੈਨੂੰ
ਸਾਢੇ ਪੰਜ ਦਾ ਨਹੀਂ ਦੇਣਾ ਉਹ ਫੜ ਤੂੰ ਛੇ ਪਿੱਛੇ ਨੂੰ ਮੁੜਨ ਲੱਗ ਗਿਆ ਹੁਣ ਤੂੰ ਵੀ ਪਿੱਛੇ ਨੂੰ ਮੁੜਨ ਲੱਗ ਗਿਆ ਛੇ ਕਹਿ ਕੇ ਕੋਈ ਗੱਲ ਨਹੀਂ
ਉਹ ਨਹੀਂ ਯਾਰ
ਕਿਉਂ ਤੁਹਾਡੀ ਮਰਜ਼ੀ ਹੈ।
हाँ साहब फिर आवांगे यार।
ਜੀ ਸਦਕੇ ਆਓ ਬਾਈ ਬਾਰ-ਬਾਰ ਆਓ ਬਾਰ-ਬਾਰ ਆਓ ਦੇਖ
नहीं यार तुम समझाने बात चल तो माल ही ले रहे यार फिर आऊँ मैं चल दो सौ रुपये कम ले चल दो
ਬਾਊ ਜੀ ਆਓ ਜੋ ਹਰ ਮੰਡੀ ਆਓ ਅਸੀਂ ਤਾਂ ਇਹ ਕਹਿੰਦੇ ਆ
ਮੇਰੀ ਬਾਤ ਸੁਣੋ ਪਤਾ ਕੀ ਨਾਲੇ ਜੇ ਇੱਕ ਐਡੀ ਦੂਰੋਂ ਮਲੇਰ ਕੋਲੇ ਆ ਕੇ 500 ਰੁਪਇਆ ਬਚੇ ਨਾ ਤੇ- ਤੇ ਤੇਲ ਵੀ ਲੱਗਣਾ ਸਾਰਾ ਕੁਝ ਲੱਗਣਾ ਫਿਰ ਤਾਂ ਆਪਾਂ ਕੋਈ ਫਾਇਦਾ ਨਹੀਂ ਆ ਸੌਦਾ ਕਰਦਾ। ਕਿਉਂ ਵੀ
साढ़े पाँच
500 ਹੋਰ ਦਿਓ।
ਪਚਾਸ ਕਿੱਥੇ ਹੈ?
ਜਾਸਤ ਬੜਾ ਤੇ ਦੁਬਾਰਾ ਬੜਾ
ਉਹ ਨਾ ਦੇ ਦੇ ਜੀ ਮੈਂ ਮੈਂ ਨਹੀਂ ਰੱਖਦਾ ਉਹਦਾ ਨਹੀਂ ਦੇ ਦੀ ਆ ਫੜੀ ਇੱਕ ਦੋ ਤਿੰਨ ਚਾਰ ਪੰਜ
ਆ ਗਿਆ हाँ हेलो।
ਭਾਜੀ ਮੈਨੂੰ ਉਹ ਕਰ ਦਿਓ।
ਸਾਢੇ ਪੰਜ ਹਲੋ ਜੀ ਛੇ ਲਿਖਾਈ ਆਪਣੀ ਆਪਣੀ।